ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਨਾਲ ਲੱਗਦੇ ਸਰਹੱਦੀ ਪਿੰਡ ਮਾਨ ਸਿੰਘਪੁਰਾ ਦੇ ਨਾਲ ਲੱਗਦੇ ਪਿੰਡ ਦੇ ਵਿੱਚ ਇੱਕ ਵਿਅਕਤੀ ਕੋਲੋਂ ਡਰੋਨ ਮਿਲਣ ਦੀ ਸੂਚਨਾ ਜਿਹੜੀ ਹੈ ਉਹ ਪੁਲਿਸ ਨੂੰ ਮਿਲੀ ਸੀ। ਮੁਖਬਰ ਖਾਸ ਨੇ ਇਹ ਸੂਚਨਾ ਜਿਹੜੀ ਹੈ ਪੁਲਿਸ ਤੱਕ ਪਹੁੰਚਾਈ ਹੈ ਤੇ ਪੁਲਿਸ ਵੱਲੋਂ ਜਿਹੜਾ ਹੈ ਬੀਤੀ ਰਾਤ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਸਪੈਸ਼ਲ ਫੋਰਸਸ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸਪੈਸ਼ਲ ਫੋਰਸਸ ਨਾਲ ਲੈ ਕੇ ਜਿਹੜਾ ਹੈ ਸੁਰੱਖਿਆ ਏਜੰਸੀਜ਼ ਨੂੰ ਨਾਲ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਦੇਖਿਆ ਜਾ ਰਿਹਾ ਹੈ, ਖੰਗਾਲਿਆ ਜਾ ਰਿਹਾ ਹੈ ਉਸ ਸਰਹੱਦੀ ਪਿੰਡ ਦੇ ਨਾਲ ਲੱਗਦੇ ਪਿੰਡ ਦੇ ਤਮਾਮ ਹਿੱਸਿਆਂ ਨੂੰ। ਤੇ ਉਸ ਵਿਅਕਤੀ ਕੋਲੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਸ ਵਿਅਕਤੀ ਕੋਲੋਂ ਡਰੋਨ ਜਿਹੜਾ ਹੈ ਉਹ ਬਰਾਮਦ ਕਰ ਲਿਆ ਗਿਆ ਹੈ ਤੇ ਉਹ ਵਿਅਕਤੀ ਜਿਹੜਾ ਹੈ ਉਸ ਨੂੰ ਪੁਲਿਸ ਨੇ ਜਿਹੜਾ ਹੈ ਹਿਰਾਸਤ ਦੇ ਵਿੱਚ ਲੈ ਲਿਆ ਹੈ। ਕੀ ਕਾਰਨ ਹੋ ਸਕਦਾ ਹੈ, ਕਿਸ ਤਰ੍ਹਾਂ ਦੇ ਨਾਲ ਉਸਨੇ ਇਹ ਡਰੋਨ ਜਿਹੜਾ ਹੈ ਉਹ ਰੱਖਿਆ ਹੈ ਆਪਣੇ ਕੋਲ, ਕਿਸ ਕਾਰਨਵਸ਼ ਉਸਨੇ ਡਰੋਨ ਜਿਹੜਾ ਹੈ ਉਹ ਇਸਤੇਮਾਲ ਕੀਤਾ ਹੈ ਜਾਂ ਕੀ ਕਰਨਾ ਚਾਹੁੰਦਾ ਹੈ, ਇਹ ਸਾਰੇ ਸਵਾਲ ਜਵਾਬ ਜਿਹੜੇ ਨੇ ਉਹ ਪੁਲਿਸ ਵੱਲੋਂ ਉਸ ਨੂੰ ਕੀਤੇ ਜਾਣਗੇ। ਫਿਲਹਾਲ ਤੁਹਾਨੂੰ ਦੱਸ ਦਈਏ ਇਸ ਬਾਰੇ ਜਦੋਂ ਸੁਖਜਿੰਦਰ ਸਿੰਘ, ਜੋ ਕਿ ਡੀਐਸਪੀ ਦਿਹਾਤੀ ਨੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਬਤ ਕੀ ਜਾਣਕਾਰੀ ਸਾਂਝੀ ਕੀਤੀ ਹੈ ਜਾਂ ਕਿਸ ਤਰ੍ਹਾਂ ਦੇ ਨਾਲ ਉਸ ਵਿਅਕਤੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਆਓ ਸੁਣ ਲੈਂਦੇ ਹਾਂ।
ਮਤਲਬ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਕੋਈ ਇਤਲਾਹ ਮਿਲੀ ਸੀਗੀ ਕਿ ਮਾਨਸੁਰਾ ਪਿੰਡ ਦੇ, ਮਾਨ ਸਿੰਘਪੁਰਾ ਪਿੰਡ ਦੇ ਵਿੱਚ ਕੋਈ ਵਿਅਕਤੀ ਸੋਹਣ ਲਾਲ ਨਾਂ ਦਾ, ਜਿਹਦੇ ਕੋਲ ਡਰੋਨ ਹੈਗਾ। ਤੇ ਜਦੋਂ ਗਹਿਨ ਨਾਲ ਚੈਕਿੰਗ ਕੀਤੀ ਗਈ, ਉੱਥੇ ਗਏ ਐਸਐਚਓ ਸਾਹਿਬ ਲੈਣ ਦਾ, ਉਹ ਪਤਾ ਲੱਗਾ ਕਿ ਉਹ ਮੁੰਡਾ ਆਲਰੇਡੀ ਉਹਦੇ 'ਚ ਨਾ ਆਰਮੀ 'ਚ ਜੋਬ ਕਰਦਾ, ਮੇਬੀ ਉਹਨੇ ਆਪਣਾ ਖਰੀਦਾ। ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਸਰ, ਕੋਈ ਸਰਚ ਸੁਰਚ ਵੀ ਕੀਤਾ ਜੀ?
ਹਾਂ ਹਾਂ, ਚੱਲ ਰਹੀ ਸੀਗੀ। ਬਾਕੀ ਜੋ ਵੀ ਆਪਣੇ ਸ਼ੁਰੂ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you very much.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।